ਚੁਲਬੁਲੇ ਟਾਈਪ ਦੇ ਹੋ।
ਕਈ ਵਾਰ ਇਦਾਂ ਨਹੀਂ, ਹੱਸੀ ਤੇ ਫਸੀ।
ਹੱਸੀ ਤੇ ਫਸੀ।
ਲੋਕੀ ਸਮਝਦੇ ਵਾਓ ਇਹ ਤਾਂ ਹੱਸ ਪਈ ਹੋ ਜੀ, ਹੁਣ ਤਾਂ ਗੱਲ।
ਹੱਸ ਪਈ।
ਐਕਸਟਰੋਵਰਟ ਹੋਣਾ ਪ੍ਰੋਬਲਮ ਨਹੀਂ ਆ।
ਪ੍ਰੋਬਲਮ ਹੈ।
ਨਹੀਂ ਆ, ਪ੍ਰੋਬਲਮ ਨਹੀਂ ਆ।
ਨਹੀਂ ਹੈ। ਅੱਛਾ।
ਜਿਹੜਾ ਐਕਸਟਰੋਵਰਟ ਹੁੰਦਾ ਵਾ, ਉਹ ਮੈਨੂੰ ਲੱਗਦਾ ਉਹ ਦਿਲ ਦੀ ਗੱਲ ਮੂੰਹ ਤੇ ਰੱਖ ਦਿੰਦਾ।
ਹਾਂ, ਮੂੰਹ ਤੇ ਰੱਖ।
ਕਈ ਲੋਕ ਦਿਲ ਦੀ ਗੱਲ ਅੰਦਰ ਹੀ ਰੱਖਦੇ ਆ। ਸੋ it's okay extrovert ਹੋਣਾ। ਮੈਨੂੰ ਤਾਂ ਐਕਸਟਰੋਵਰਟ ਪਰਸਨੈਲਿਟੀਜ਼ ਨੂੰ ਹੀ ਮੈਂ ਆਪਣੀ ਲਾਈਫ 'ਚ ਐਂਟਰ ਕਰਦੀ।
ਸ਼ਹਿਬਾਜ਼ ਨੂੰ ਮਿਸ ਕਰ ਰਹੇ ਹੋ?
ਸ਼ਹਿਬਾਜ਼ ਨੂੰ ਬਹੁਤ ਮਿਸ ਕਰ ਰਹੀ। ਨਹੀਂ, ਰੱਬ ਨੇ ਮੈਨੂੰ ਬੜੇ ਭਰਾ ਦਿੱਤੇ ਆ, ਬੜੇ ਭਰਾ ਆਏ ਹੋਏ ਆ, ਉਹ ਕੰਮ ਕਰ ਲਏ, ਉਹਦਾ ਜਿਹੜਾ ਸੁਪਨਾ ਉਹ ਪੂਰਾ ਹੋ ਰਿਹਾ।
ਸਪਿਰਚੁਅਲ ਜਰਨੀ ਵੱਲ ਜਾਣਾ ਚਾਹੁੰਦੀ ਹਾਂ। ਤੁਸੀਂ ਬ੍ਰਹਮ ਕੁਮਾਰੀਜ਼ ਦੇ ਨਾਲ ਜੁੜੇ ਹੋਏ ਹੋ, ਮੈਂ ਉਹਦੇ ਬਾਰੇ ਜਾਣਨਾ ਚਾਹਾਂਗੀ, ਉਹ ਤੁਸੀਂ ਜਰਨੀ ਤੁਹਾਡੀ ਕਿਵੇਂ ਸ਼ੁਰੂ ਹੋਈ?
ਸੋ ਮੈਂ ਇੱਦਾਂ ਨਹੀਂ ਕਹਿ ਸਕਦੀ ਕਿ ਕਿਸੇ ਨਾਲ ਜੁੜੀ ਹੋਈ ਆ। ਮੈਨੂੰ ਲੱਗਦਾ ਮੈਂ ਹਮੇਸ਼ਾ ਦੁਨੀਆ ਤੋਂ ਜਿੰਨੇ ਵੀ ਸਪਿਰਚੁਅਲ ਚੀਜ਼ਾਂ ਵਾ, ਜਿੱਦਾਂ ਸ਼ਿਵਾਨੀ ਬਹਿਨ ਦਾ ਮੈਂ ਇਸ ਕਰਕੇ ਸੁਣਦੀ ਕਿਉਂਕਿ ਮੈਨੂੰ ਦੇਖ ਕੇ ਸਕੂਨ ਮਿਲਦਾ। ਮੈਂ ਹਮੇਸ਼ਾ ਰੱਬ ਦਾ ਸਹਾਰਾ ਲੈਂਦੀ ਜਦੋਂ ਮੈਂ ਦੁਖੀ ਹੁੰਦੀ ਹਾਂ, ਤੇ ਮੈਨੂੰ ਲੱਗਦਾ ਉਹ ਬੈਸਟ ਥਿੰਗ ਆ, ਜਦੋਂ ਵੀ ਦੁਖੀ ਹੋ ਰੱਬ ਨੂੰ ਫੜ ਲਓ।
Ikk Kudi movie ਕਿਉਂ? ਇਹ ਸਕ੍ਰਿਪਟ 'ਚ ਇਹੋ ਜਿਹਾ ਕੀ ਸੀਗਾ ਕਿ ਸ਼ਹਿਨਾਜ਼ ਨੇ ਇਸ ਨੂੰ ਹਾਂ ਬੋਲੀ ਤੇ ਲੱਗਾ ਕਿ ਕਰਨਾ ਹੈ ਤੇ ਇਹ ਤੇ ਪ੍ਰੋਡਿਊਸ ਵੀ ਕੀਤਾ ਹੈ, ਮਤਲਬ ਇਹ ਫਿਲਮ ਤੇ?
ਜੀ, ਬਹੁਤ ਸੋਹਣੀ ਸਟੋਰੀ ਸੀ, ਸੋ ਤਾਂ ਹੀ ਪ੍ਰੋਡਿਊਸ ਕਰਨ ਦਾ ਮਨ ਕੀਤਾ ਐਂਡ ਤਾਂ ਹੀ ਦਿਲ ਕੀਤਾ ਕਿ ਵਾਟ ਅ ਬਿਊਟੀਫੁਲ ਸਟੋਰੀ, ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ।
ਹੂੰ ਹੂੰ
ਤੁਸੀਂ ਜਦੋਂ ਦੇਖੋਗੇ ਤੁਹਾਨੂੰ ਆਪ ਨੂੰ ਫੀਲ ਹੋਊ। I am director sector, so ਮੈਨੂੰ ਤਾਂ ਹੁੰਦਾ ਮੈਨੂੰ ਮੇਰਾ ਡਾਇਰੈਕਟਰ ਜੋ ਮੇਰੇ ਤੋਂ ਚਾਹੁੰਦਾ ਉਹ ਮੇਰੇ ਤੋਂ ਕਢਾਵੇ।
ਹੂੰ ਹੂੰ
ਸੋ ਮੈਨੂੰ ਬਸ ਦੱਸਣ ਦੀ ਲੋੜ ਆ, ਮੈਂ ਫਿਰ ਕਰ ਦੇਣਾ ਕੰਮ। ਮੈਨੂੰ ਤਾਂ ਬੜਾ ਮਜ਼ਾ ਆਉਂਦਾ ਕੰਮ ਕਰਕੇ।
ਹੂੰ ਹੂੰ
ਦੇਖੋ, ਪਹਿਲਾਂ ਜਦੋਂ ਰਿਸ਼ਤੇ ਹੁੰਦੇ ਸੀ, ਦਿਖਾਇਆ ਨਹੀਂ ਸੀ ਜਾਂਦਾ ਘਰ ਵਾਲਾ, ਤੇ ਪਹਿਲਾਂ ਰਿਸ਼ਤਿਆਂ ਦੀ ਕਦਰ ਬਹੁਤ ਜ਼ਿਆਦਾ ਸੀਗੀ।
ਹੂੰ ਹੂੰ ਹੂੰ
ਹੁਣ ਲੋਕੀ ਬਹੁਤ ਜ਼ਿਆਦਾ ਸੋਚਣ ਲੱਗ ਗਏ, ਸਮਝਦਾਰ ਹੋ ਗਏ, ਕਲਯੁੱਗ ਦਾ ਟਾਈਮ ਚੱਲ ਰਿਹਾ। ਦੇਖੋ, ਗਲਤ ਸਹੀ ਕੁਛ ਨਹੀਂ ਹੈਗਾ ਇਸ ਦੁਨੀਆ ਤੇ, ਚੱਲਦੇ ਰਹੋ ਜਿੰਨੀ ਦੇਰ ਵਾਈਬ ਮੈਚ ਕਰਦੀ ਆ ਕਿਸੇ ਇਨਸਾਨ ਨਾਲ ਰਹੋ, ਸਮਝੋ, ਰਿਸ਼ਤਾ ਬਚਾਉਣ ਦੀ ਕੋਸ਼ਿਸ਼ ਕਰੋ।
ਦੀਆਂ ਸੀ ਘਰ ਟਿੱਕੇ ਰਹਿੰਦੇ ਸੀਗੇ। ਹੂੰ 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 ਹਾਂ ਹੂੰ
ਜਦੋਂ ਤੁਹਾਡੇ ਮਤਲਬ ਹੁਣ ਐਂਡ ਹੋ ਗਿਆ ਨਾ ਬਿਲਕੁਲ ਕਿ ਹੁਣ ਅਸੀਂ ਕਰ ਹੀ ਨਹੀਂ ਸਕਦੇ, then it's okay, move on.
ਹੂੰ
ਸਮਝ ਕੇ ਬੋਲਦੀ। ਪਹਿਲਾਂ ਸ਼ਹਿਨਾਜ਼ ਬੋਲਦੀ ਸੇਮ ਸੀ, ਬਟ ਵਿਚਾਰੀ ਕੋ ਵਰਡਸ ਹੈ ਨਹੀਂ ਸੀ।
ਹੂੰ ਵਰਡਸ ਨਹੀਂ ਸੀ। ਇੱਕ ਕੁੜੀ ਆਈ ਸੀ ਪੰਜਾਬ ਦੀ ਕੈਟਰੀਨਾ ਕੈਫ ਬਣ ਕੇ, ਹੌਲੀ ਹੌਲੀ ਉਸਨੇ ਆਪਣਾ ਰੰਗ ਦਿਖਾਇਆ, ਕਦੀ ਆਪਣੀ ਚੁਲਬੁਲੀ ਅਦਾਵਾਂ ਨਾਲ ਤੇ ਕਦੀ ਆਪਣੇ ਪਿਆਰ ਵਾਲੇ ਅੰਦਾਜ਼ ਦੇ ਨਾਲ ਸਾਰਿਆਂ ਨੂੰ ਰਵਾਇਆ। ਉਸਦਾ ਹਰ ਅੰਦਾਜ਼ ਸਾਰਿਆਂ ਨੂੰ ਭਾਇਆ। ਹੌਲੀ ਹੌਲੀ ਉਸਨੇ ਸਾਬਿਤ ਕਰ ਦਿੱਤਾ, ਜੇ ਨੀਅਤ ਸਾਫ਼ ਹੋਵੇ, ਦਿਲ ਸਾਫ਼ ਹੋਵੇ ਤੇ ਮਿਹਨਤ ਹੋਵੇ ਤੇ ਹਰ ਜੰਗ ਜਿੱਤੀ ਜਾ ਸਕਦੀ ਹੈ ਤੇ ਹਰ ਬਾਜ਼ੀ ਆਪਣੇ ਵੱਲ ਕੀਤੀ ਜਾ ਸਕਦੀ ਹੈ। ਤੇ ਬਸ ਫਿਰ ਕੀ ਸੀ, ਇੱਕ ਕੁੜੀ ਨੇ ਸਾਬਿਤ ਕਰ ਦਿੱਤਾ ਕਿ ਉਸ ਨੂੰ ਕੈਟਰੀਨਾ ਕੈਫ ਬਣਨ ਦੀ ਲੋੜ ਨਹੀਂ, ਉਹ shehnaaz gill ਹੀ ਕਾਫੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਇਸ਼ਿਤਾ। ਮੇਰੀ ਇੰਟਰੋਡਕਸ਼ਨ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਅੱਜ ਸਾਡੇ ਨਾਲ ਕਿਹੜੇ ਗੈਸਟ ਨੇ। ਸਾਡੇ ਨਾਲ ਅੱਜ ਖਾਸ ਮਹਿਮਾਨ ਨੇ shehnaaz gill. ਸ਼ਹਿਨਾਜ਼, ਤੁਹਾਡਾ ਬਹੁਤ ਸਵਾਗਤ ਹੈ Punjab Tak ਤੇ। ਪਹਿਲੇ ਦੱਸੋ ਤੁਸੀਂ ਕਿਵੇਂ ਹੋ?
ਮੈਂ ਬਹੁਤ ਚੰਗੀ ਹਾਂ ਜੀ,
ਕਿਵੇਂ ਲੱਗ ਰਿਹਾ ਤੁਹਾਡੀ ਕੱਲ ਫਿਲਮ ਆ ਰਹੀ ਹੈ ਇੱਕ ਕੁੜੀ?
ਬੜਾ ਵਧੀਆ ਲੱਗ ਰਿਹਾ।
ਟ੍ਰੇਲਰ ਦੇਖਿਆ, ਬਹੁਤ ਅੱਛਾ ਲੱਗਾ, ਮਤਲਬ ਇੱਕ ਤੁਹਾਡਾ ਅਲੱਗ ਹੀ ਰੂਪ ਵੇਖਣ ਨੂੰ ਮਿਲਿਆ। ਜੇ ਮੈਂ ਗੱਲ ਕਰਾਂ ਤੁਹਾਡਾ ਦਿਨ ਬ ਦਿਨ ਤੁਹਾਡੀ ਅਗਰ ਕੋਈ ਹਰ ਪ੍ਰੋਜੈਕਟ ਦੀ ਗੱਲ ਮੈਂ ਕਰਾਂ ਤੇ ਉਹਦੇ ਵਿੱਚ ਤੁਸੀਂ ਇੱਕ ਅਲੱਗ ਹੀ ਅੰਦਾਜ਼ 'ਚ ਨਜ਼ਰ ਆ ਰਹੇ ਹੋ। ਇੱਕ ਕੁੜੀ ਦਾ ਵੀ ਜਦੋਂ ਟ੍ਰੇਲਰ 'ਚ ਆਪਾਂ ਦੇਖਣ ਨੂੰ ਮਿਲਿਆ ਤੇ ਤੁਸੀਂ ਇੱਕ ਬਹੁਤ ਵੱਖਰੇ ਅੰਦਾਜ਼ 'ਚ ਨਜ਼ਰ ਆ ਰਹੇ ਹੋ। ਤੇ ਇੱਕ ਜੋ ਫਿਲਮ ਹੈਗੀ ਉਹ ਬੇਸਿਕਲੀ ਹੈਗੀ ਕਿ ਇੱਕ ਕੁੜੀ ਜੋ ਹੈਗੀ ਆਪਣੇ ਲਾਈਫ ਪਾਰਟਨਰ ਦੇ ਜੋ ਹੈਗੇ ਲੱਭਦੀ ਆ ਕਿ ਉਹ ਸਹੀ ਹੋਵੇ, ਤੇ ਤੁਸੀਂ ਕਿਹੋ ਜਿਹਾ ਲਾਈਫ ਪਾਰਟਨਰ ਆਪਣੀ ਲਾਈਫ 'ਚ ਚਾਹੋਗੇ ਅਗਰ ਮੈਂ ਤੁਹਾਡੀ ਗੱਲ ਕਰਾਂ ਤਾਂ?
ਮੈਂ ਬਸ ਵਧੀਆ ਹੋਣਾ ਚਾਹੀਦਾ, ਇੰਡੀਪੈਂਡੈਂਟ ਹੋਣਾ ਚਾਹੀਦਾ, ਜਿਹੜਾ ਮੈਂ ਵੀ ਇੰਡੀਪੈਂਡੈਂਟ ਹੋਵਾਂ, ਉਹ ਵੀ ਇੰਡੀਪੈਂਡੈਂਟ ਚਾਹੀਦਾ, ਜਿਹੜਾ ਮੈਨੂੰ ਸਮਝੇ, ਅੰਡਰਸਟੈਂਡਿੰਗ ਹੋਣਾ ਚਾਹੀਦਾ, ਸਪੇਸ ਦਵੇ ਇੱਕ ਦੂਜੇ ਨੂੰ, ਆਪਣਾ ਫੋਨ ਸਾਈਡ 'ਤੇ ਰੱਖ ਕੇ ਮੇਰੇ ਨਾਲ ਗੱਲ ਕਰੇ, ਜਿਹੜਾ 10 ਮਿੰਟ ਪੂਰੇ ਦਿਨ ਦਾ ਸ਼ਡਿਊਲ ਪੁੱਛੇ, ਅੱਜ ਕੀ ਕੀਤਾ, ਕੀ ਖਾਧਾ, ਇਹ ਵੋ, ਉੱਦਾਂ ਦਾ ਪਾਰਟਨਰ ਚਾਹੀਦਾ।
ਜਦੋਂ ਤੁਸੀਂ ਫਿਲਮ 'ਚ ਵੀ ਦੇਖਿਆ, ਤੁਸੀਂ ਡਾਇਲੋਗ ਤੁਹਾਡਾ ਹੈਗਾ ਕਿ ਆਪ ਹੱਸ ਕੇ ਕਹਿ ਦਿੱਤਾ ਇਹਦਾ ਮਤਲਬ ਹਾਂ ਨਹੀਂ ਹੁੰਦੀ। ਤੁਹਾਡੀ ਲਾਈਫ 'ਚ ਵੀ ਇਦਾਂ ਕਦੀ ਹੋਇਆ ਕਿ ਤੁਸੀਂ ਹੱਸੇ ਹੋਵੇ ਤੇ ਕਿਸੇ ਨੂੰ ਗਲਤਫਹਿਮੀ ਹੋ ਗਈ ਹੋਵੇ, ਕਿਉਂਕਿ ਤੁਸੀਂ ਚੁਲਬੁਲੇ ਟਾਈਪ ਦੇ ਹੋ?
ਕਈ ਵਾਰ ਇਦਾਂ ਨਹੀਂ, ਹੱਸੀ ਤੇ ਫਸੀ, ਲੋਕੀ ਸਮਝਦੇ ਵਾਓ ਇਹ ਤਾਂ ਹੱਸ ਪਈ ਹੋ ਜੀ, ਹੁਣ ਤਾਂ ਗੱਲ ਬਣ ਗਈ।
ਹੱਸੀ ਤੇ ਫਸੀ, ਹੱਸ ਪਈ। ਕਿਉਂਕਿ ਮੈਂ ਰਿਲੇਟ ਕਰ ਸਕਦੀ ਹਾਂ, ਮੈਂ ਕਾਫੀ ਇਦਾਂ ਦੀ ਹੈਗੀ ਚੁਲਬੁਲੀ। ਤੇ ਮੈਂ ਕਾਫੀ ਵਾਰ ਫਸੀ ਨਹੀਂ, ਲੇਕਿਨ ਲੋਕਾਂ ਨੂੰ ਨਾ ਗਲਤਫਹਿਮੀ ਹੋ ਜਾਂਦੀ ਆ।
ਤੁਸੀਂ ਕਾਫੀ ਵਾਰ ਫਸੇ ਹੋ?
ਆਪਾਂ ਹੱਸ ਕੇ ਗੱਲ ਕਰਦੇ ਦਿਲ ਦੇ ਸਾਫ਼ ਆ, ਤਾਂ ਉਹਨੂੰ ਲੱਗਦਾ ਕਿ ਇਹ ਤਾਂ ਮਤਲਬ ਫਸ ਗਈ ਆ ਜਾਂ ਇਦਾਂ ਦੀ ਹੈਗੀ ਆ।
ਅੱਛਾ। ਹਾਂ ਹਾਂ।
ਤਾਂ ਤੁਹਾਡੇ ਨਾਲ ਵੀ ਕਦੀ ਜ਼ਿੰਦਗੀ 'ਚ ਕਾਫੀ ਵਾਰ ਹੋਇਆ ਹੋਣਾ ਕਿ ਲੱਗਦਾ ਹੋਣਾ ਕਿ ਚੁਲਬੁਲੀ ਟਾਈਪ ਆ, ਪਰ ਮੈਨੂੰ ਇਹ ਲੱਗਦਾ ਕਿ ਤੁਹਾਡੇ ਨਾਲ ਇਹ ਵੀ ਹੋਇਆ ਹੋਣਾ ਕਿ ਜਿੰਨਾ ਆਪਾਂ ਚੁਲਬੁਲੀ ਹੁੰਦੇ, ਬੰਦਾ ਉਸ ਨੂੰ ਗਲਤ ਵੀ ਲੈ ਲੈਂਦਾ, ਇਨਸਾਨ ਨੂੰ ਲੱਗਦਾ ਕਿ ਫੇਕ ਬੰਦਾ। ਤੁਹਾਡੇ ਨਾਲ ਵੀ ਇਦਾਂ ਹੋਇਆ ਹੋਣਾ ਲਾਈਫ 'ਚ?
ਬਿਲਕੁਲ ਬਿਲਕੁਲ ਹੁੰਦਾ ਜੀ।
ਤੁਹਾਨੂੰ ਬਿਲਕੁਲ ਇਦਾਂ ਲੋਕ ਕਹਿੰਦੇ ਹੋਣੇ ਕਿ ਤੁਸੀਂ ਫੇਕ ਹੋ?
ਹਾਂ, ਬਿਲਕੁਲ ਕਹਿੰਦੇ ਆ। ਤੇ ਮੈਨੂੰ ਲੱਗਦਾ ਐਕਸਟਰੋਵਰਟ ਹੋਣਾ ਪ੍ਰੋਬਲਮ ਨਹੀਂ ਆ।
ਪ੍ਰੋਬਲਮ ਹੈ?
ਨਹੀਂ ਆ, ਪ੍ਰੋਬਲਮ ਨਹੀਂ ਆ।
ਨਹੀਂ ਹੈ। ਅੱਛਾ।
ਜਿਹੜਾ ਐਕਸਟਰੋਵਰਟ ਹੁੰਦਾ ਵਾ, ਉਹ ਮੈਨੂੰ ਲੱਗਦਾ ਉਹ ਦਿਲ ਦੀ ਗੱਲ ਮੂੰਹ ਤੇ ਰੱਖ ਦਿੰਦਾ।
ਹਾਂ, ਮੂੰਹ ਤੇ ਰੱਖ।
ਕਈ ਲੋਕ ਦਿਲ ਦੀ ਗੱਲ ਅੰਦਰ ਹੀ ਰੱਖਦੇ ਆ। ਸੋ it's okay extrovert ਹੋਣਾ। ਮੈਨੂੰ ਤਾਂ ਐਕਸਟਰੋਵਰਟ ਪਰਸਨੈਲਿਟੀਜ਼ ਨੂੰ ਹੀ ਮੈਂ ਆਪਣੀ ਲਾਈਫ 'ਚ ਐਂਟਰ ਕਰਦੀ ਹਾਂ, ਕਿਉਂਕਿ ਮੈਨੂੰ ਬੜੇ ਵਧੀਆ ਲੱਗਦੇ ਨੇ ਉਹ ਲੋਕ ਜਿਹੜੇ ਸੱਚ ਬੋਲ ਦਿੰਦੇ ਆ, ਇਹ ਉਹ।
ਲੱਗਦੇ ਉਹ ਸਹੀ ਗੱਲ ਇੱਕਦਮ ਜਦੋਂ ਤੁਸੀਂ ਸੱਚ ਬੋਲਦੇ ਆ। ਪਰ ਕਈ ਵਾਰੀ ਲੋਕੀ ਉਹਨਾਂ ਨੂੰ ਲੱਗਦਾ ਹੈ ਕਿ ਫੇਕ ਹੈ, ਗਲਤ ਹੈ।
ਸੋ ਇਟਸ ਓਕੇ ਸੀ, ਕਿਉਂਕਿ ਉਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਸਮਝ ਨਹੀਂ ਪਾ ਰਹੇ।
ਰਾਈਟ।
ਬਟ ਜਦੋਂ ਕੋਈ ਕਿਸੇ ਦੀ ਪਰਸਨੈਲਿਟੀ ਸਮਝਦਾ ਵਾ ਬਿਨਾਂ ਜੱਜ ਕੀਤੇ, ਉਹ ਸਭ ਤੋਂ ਸੋਹਣੀ ਗੱਲ ਆ। ਬਟ ਠੀਕ ਆ, ਜੇ ਨਹੀਂ ਕੋਈ ਸਮਝ ਪਾ ਰਿਹਾ, ਆਪਾਂ ਉਹਨਾਂ ਨੂੰ ਗਲਤ ਨਹੀਂ ਬੋਲ ਸਕਦੇ। There point of View ਨਾ, it's okay, appreciated, because उनको हम समझ ही नहीं आए ना।
ਹਾਂਜੀ। ਸ਼ਹਿਬਾਜ਼ ਨੂੰ ਮਿਸ ਕਰ ਰਹੇ ਹੋ?
ਸ਼ਹਿਬਾਜ਼ ਨੂੰ ਬਹੁਤ ਮਿਸ ਕਰ ਰਹੀ।
ਉਹ ਮਤਲਬ ਉਹਨਾਂ ਦਾ ਆਪਾਂ ਦੇਖਦੇ ਬਿਗ ਬੌਸ ਮੈਂ 13 ਸੀਜ਼ਨ ਤੁਹਾਡੇ ਲਈ ਦੇਖਿਆ ਸੀਗਾ, ਉਸ ਤੋਂ ਬਾਅਦ ਹੁਣੀ ਮੈਂ ਉਹਨਾਂ ਨੂੰ ਦੇਖ ਰਹੀ ਹਾਂ, ਸੇਮ ਐਨਰਜੀ, ਸੇਮ ਚੁਲਬੁਲੀ ਜੋ ਤੁਸੀਂ ਸੀਗੇ ਉਦਾਂ ਹੀ ਸ਼ਹਿਬਾਜ਼ ਦੇਖਣ ਨੂੰ ਮਿਲ ਰਿਹਾ। ਤੇ ਕਿਤੇ ਨਾ ਕਿਤੇ ਜ਼ਿਆਦਾ ਮਿਸ ਤਾਂ ਕਰ ਰਹੇ ਹੋਵੋਗੇ ਇਸ ਟਾਈਮ ਤੇ ਜਦੋਂ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ ਫਿਲਮਸ ਦੇ ਤੇ ਉਹ ਬਿਗ ਬੌਸ ਦੇ ਅੰਦਰ ਹੈਗੇ ਆ।
ਨਹੀਂ, ਰੱਬ ਨੇ ਮੈਨੂੰ ਬੜੇ ਭਰਾ ਦਿੱਤੇ ਆ, ਬੜੇ ਭਰਾ ਆਏ ਹੋਏ ਆ। ਉਹ ਕੰਮ ਕਰ ਲਏ, ਉਹਦਾ ਜਿਹੜਾ ਸੁਪਨਾ ਉਹ ਪੂਰਾ ਹੋ ਰਿਹਾ ਵਾ। ਉਹਨੇ ਜਾਣਾ ਸੀਗਾ, ਮੈਂ ਚਾਹੁੰਦੀ ਉੱਥੋਂ ਹੁਣ।
ਨਹੀਂ, ਉਹ ਬਹੁਤ ਵਧੀਆ ਕਰ ਰਿਹਾ ਬਿਗ ਬੌਸ 'ਚ, ਸਭ ਦਾ ਦਿਲ ਲਗਾ ਕੇ ਉਹਨਾਂ ਨੇ ਰੱਖਿਆ ਹੋਇਆ ਹੈ ਕਾਫੀ।
ਅੱਛਾ, ਮੈਂ ਹੁਣ ਚਾਹੁੰਦੀ ਉਹ ਸਿੱਖ ਕੇ ਆਵੇ ਕੁਛ ਨਾ ਕੁਛ, ਉਹਨੂੰ ਪਤਾ ਲੱਗੂਗਾ ਲਾਈਫ ਅੱਗੇ ਬਾਹਰ ਨਿਕਲ ਕੇ ਕਿੱਦਾਂ ਗਰੋ ਕਰਨਾ।
ਹਾਂ। ਹੂੰ ਹੂੰ
ਉਹ ਜ਼ਰੀਆ ਵਾ ਬਿਗ ਬੌਸ ਇੱਕ।
ਰਾਈਟ, ਹਾਂਜੀ।
ਹੁਣ ਜਦੋਂ ਆਊਗਾ ਵਾਪਸ ਤੇ ਆਪਣਾ ਕੰਮ ਤੇ ਫੋਕਸ ਕਰੇ, ਮੈਂ ਤਾਂ ਇਹੀ ਪ੍ਰੇ ਕਰੂੰਗੀ ਉਹਦੇ ਲਈ।
ਇੱਕ ਹੁਣ ਮੈਂ ਤੁਹਾਡੀ ਫਿਲਮ ਤੋਂ ਥੋੜਾ ਸਪਿਰਚੁਅਲ ਜਰਨੀ ਵੱਲ ਜਾਣਾ ਚਾਹੁੰਦੀ ਹਾਂ। ਤੁਸੀਂ ਬ੍ਰਹਮ ਕੁਮਾਰੀਜ਼ ਦੇ ਨਾਲ ਜੁੜੇ ਹੋਏ ਹੋ, ਮੈਂ ਉਹਦੇ ਬਾਰੇ ਜਾਣਨਾ ਚਾਹਾਂਗੀ। ਉਹ ਤੁਸੀਂ ਜਰਨੀ ਤੁਹਾਡੀ ਕਿਵੇਂ ਸ਼ੁਰੂ ਹੋਈ, ਤੁਹਾਨੂੰ ਮਤਲਬ ਕਿਹਦੇ ਰਾਹੀਂ ਪਤਾ ਲੱਗਾ ਉਹਨਾਂ ਦੇ ਬਾਰੇ ਤੇ ਤੁਸੀਂ ਉਹਨਾਂ ਦੇ ਨਾਲ ਕਿਵੇਂ ਜੁੜੇ?
ਆਪੇ ਪਤਾ ਲੱਗ ਗਿਆ ਜੀ।
ਆਪੇ ਪਤਾ ਲੱਗ ਗਿਆ ਸੀਗਾ।
ਹਾਂਜੀ, ਉਹ ਕਾਫੀ ਉਹਨਾਂ ਦਾ ਦੇਖਦੇ ਰਹਿੰਦੇ ਆ, ਆਉਂਦੇ ਰਹਿੰਦੇ ਅੱਗੇ ਉਹਨਾਂ ਦੇ ਵੀਡੀਓਜ਼।
ਹੂੰ
ਸੋ ਮੈਂ ਇੱਦਾਂ ਨਹੀਂ ਕਹਿ ਸਕਦੀ ਕਿ ਕਿਸੇ ਨਾਲ ਜੁੜੀ ਹੋਈ ਹਾਂ।
ਹੂੰ
ਮੈਨੂੰ ਲੱਗਦਾ ਮੈਂ ਹਮੇਸ਼ਾ ਦੁਨੀਆ ਤੋਂ ਜਿੰਨੇ ਵੀ ਸਪਿਰਚੁਅਲ ਚੀਜ਼ਾਂ ਵਾ, ਜਿੱਦਾਂ ਸ਼ਿਵਾਨੀ ਬਹਿਨ ਦਾ ਮੈਂ ਇਸ ਕਰਕੇ ਸੁਣਦੀ ਕਿਉਂਕਿ ਮੈਨੂੰ ਦੇਖ ਕੇ ਸਕੂਨ ਮਿਲਦਾ, ਕੁਛ ਸਿੱਖਣ, ਕੋਈ ਨਾ ਕੋਈ ਮੈਸੇਜ ਮਿਲਦੇ ਰਹਿੰਦੇ ਨੇ
ਹੂੰ ਹੂੰ
ਆਪਣੇ ਲਈ, ਰਾਈਟ?
ਹੂੰ
ਐਂਡ ਮੈਂ ਹਮੇਸ਼ਾ ਰੱਬ ਦਾ ਸਹਾਰਾ ਲੈਂਦੀ ਜਦੋਂ ਮੈਂ ਦੁਖੀ ਹੁੰਦੀ ਹਾਂ, ਤੇ ਮੈਨੂੰ ਲੱਗਦਾ ਉਹ ਬੈਸਟ ਥਿੰਗ ਆ, ਜਦੋਂ ਵੀ ਦੁਖੀ ਹੋ ਰੱਬ ਨੂੰ ਫੜ ਲਓ, ਰੱਬ ਨੂੰ ਯਾਦ ਕਰ ਲਓ।
ਹੂੰ। ਤੇ ਮਤਲਬ ਜਦੋਂ ਤੋਂ ਤੁਸੀਂ ਉਹਨਾਂ ਦੇ ਨਾਲ ਜੁੜੇ ਹੋ, ਤੁਹਾਨੂੰ ਲੱਗਦਾ ਹੈ ਕਿ ਇੱਕ ਪੋਜ਼ਿਟਿਵ ਚੇਂਜ ਆਇਆ ਵਾ ਜਾਂ ਇੱਕ ਤੁਹਾਨੂੰ ਨਵੀਂ ਚੀਜ਼ ਸਪਿਰਚੁਅਲ ਜਰਨੀ ਵੱਲ ਸਿੱਖਣ ਨੂੰ ਮਿਲੀ ਹੈ?
ਸੀ, ਪੋਜ਼ਿਟਿਵ ਚੇਂਜ ਤਾਂ ਤੁਸੀਂ ਕੋਈ ਵੀ ਸਪਿਰਚੁਅਲ ਚੀਜ਼ਾਂ ਨਾਲ ਜੁੜੋਗੇ, ਤੁਹਾਡਾ ਚੇਂਜ ਤਾਂ ਆਊਗਾ।
ਹੂੰ
ਹਾਂ, ਜਦੋਂ ਮੈਡੀਟੇਸ਼ਨ ਕਰਨੀ ਆ, ਕੁਛ ਇੱਦਾਂ ਦਾ ਤੁਸੀਂ ਕਰਨਾ ਚਾਹੁੰਦੇ ਹੋ ਕਿ ਹਾਂ ਹੁਣ ਮੈਨੂੰ ਸਕੂਨ ਚਾਹੀਦਾ, ਪੀਸ ਚਾਹੀਦਾ, then I think beautiful ਚੀਜ਼ ਹੈ, ਇਹੋ ਜਿਹੀ ਜਗ੍ਹਾ 'ਤੇ ਜਾਓ ਐਂਡ ਮੈਡੀਟੇਸ਼ਨ ਕਰੋ, ਤੁਹਾਨੂੰ ਸਿਖਾਉਂਦੇ ਆ।
ਹੂੰ ਹੂੰ
ਜਦੋਂ ਤੁਹਾਨੂੰ ਨੀਡ ਆ Teaching the, then go and learn something.
ਹੂੰ। Ikk Kudi movie ਕਿਉਂ? ਇਹ ਸਕ੍ਰਿਪਟ 'ਚ ਇਹੋ ਜਿਹਾ ਕੀ ਸੀਗਾ ਕਿ ਸ਼ਹਿਨਾਜ਼ ਨੇ ਇਸ ਨੂੰ ਹਾਂ ਬੋਲੀ ਤੇ ਲੱਗਾ ਕਿ ਕਰਨਾ ਹੈ ਤੇ ਇਹ ਤੇ ਪ੍ਰੋਡਿਊਸ ਵੀ ਕੀਤਾ ਹੈ, ਮਤਲਬ ਇਹ ਫਿਲਮ ਤੇ?
ਜੀ, ਬਹੁਤ ਸੋਹਣੀ ਸਟੋਰੀ ਸੀ, ਸੋ ਤਾਂ ਹੀ ਪ੍ਰੋਡਿਊਸ ਕਰਨ ਦਾ ਮਨ ਕੀਤਾ ਐਂਡ ਤਾਂ ਹੀ ਦਿਲ ਕੀਤਾ ਕਿ ਵਾਟ ਅ ਬਿਊਟੀਫੁਲ ਸਟੋਰੀ, ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ।
ਹੂੰ ਹੂੰ।
ਤੁਸੀਂ ਜਦੋਂ ਦੇਖੋਗੇ ਤੁਹਾਨੂੰ ਆਪ ਨੂੰ ਫੀਲ ਹੋਊਗਾ ਕਿ ਯਾਰ
ਨਹੀਂ, ਟ੍ਰੇਲਰ ਤੋਂ ਬਹੁਤ ਅੱਛੀ ਫੀਲ ਆ ਰਹੀ ਹੈ ਕਿ ਲੱਗ ਰਿਹਾ ਹੈ ਕਿ ਦੇਖਣ ਮਤਲਬ ਜਾਣਾ ਕੱਲ।
ਤੁਸੀਂ ਪਲੀਜ਼ ਹੁਣ ਕੱਲ ਤੁਹਾਡਾ ਸਬਰ ਖਤਮ ਹੋ ਗਿਆ, ਤੁਸੀਂ 31 ਅਕਤੂਬਰ ਨੂੰ ਥੀਏਟਰ 'ਚ ਦੇਖ ਕੇ ਆਓ ਐਂਡ ਆਪਣਾ ਰਿਵਿਊ ਦਿਓ ਵਧੀਆ ਓਨੈਸਟਲੀ ਜੋ ਤੁਹਾਨੂੰ ਫੀਲ ਹੋ।
ਬਿਲਕੁਲ ਨਹੀਂ, ਬਿਲਕੁਲ ਜਾਵਾਂਗੇ, ਨਹੀਂ ਬਿਲਕੁਲ ਜਾਵਾਂਗੇ। ਹਾਂ, ਬਿਲਕੁਲ ਬਿਲਕੁਲ। ਡਾਇਰੈਕਟਰ ਅਮਰਜੀਤ ਸਾਰੋ, ਉਹਨਾਂ ਨੇ ਬਹੁਤ ਵਧੀਆ ਮੂਵੀ ਸਾਨੂੰ ਪਹਿਲੇ ਵੀ ਦਿੱਤੀਆਂ, ਕਾਲਾ ਸ਼ਾਹ ਕਾਲਾ, ਸੌਂਕਣ ਸੌਂਕਣੇ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਕਲਾਕਾਰ ਤੇ ਵੀ ਹੁੰਦਾ ਜਦੋਂ ਉਹ ਆਉਂਦਾ ਹੈ ਕਿ ਆਰਟਿਸਟ ਤੇ ਵੀ ਕਿ ਅੱਛਾ ਇੰਨਾ ਵੱਡਾ ਡਾਇਰੈਕਟਰ, ਅੱਛੀ ਇੰਨੀ ਅੱਛੀ ਸਕ੍ਰਿਪਟ ਹੈ ਤੇ ਕਿਤੇ ਨਾ ਕਿਤੇ ਮੈਂ ਆਪਣੇ ਰੋਲ ਨੂੰ ਜਸਟੀਫਾਈ ਕਰ ਪਾਉਂਗੀ। ਤੁਹਾਨੂੰ ਕੋਈ ਪ੍ਰੈਸ਼ਰ ਲੱਗਾ ਜਦੋਂ ਤੁਸੀਂ ਆਪਣਾ ਰੋਲ ਨਿਭਾ ਰਹੇ ਸੀਗੇ?
ਨਹੀਂ, ਮੈਨੂੰ ਪ੍ਰੈਸ਼ਰ ਕਿਉਂ ਲੱਗਣਾ ਜਦੋਂ ਆਪਾਂ ਤੁਹਾਡੇ ਨਾਲ ਵਧੀਆ ਲੋਕ ਜੁੜੇ ਹੋਏ ਆ, ਕੰਫਰਟ ਜ਼ੋਨ ਤੁਹਾਨੂੰ ਫੀਲ ਕਰਾ ਰਹੇ ਆ ਵਧੀਆ।
ਹੂੰ
ਮੈਂ ਅਮਰਜੀਤ ਨਾਲ ਪਹਿਲਾਂ ਵੀ ਕੰਮ ਕਰ ਚੁੱਕੀ ਹਾਂ ਨਾ, ਤੇ ਮੈਨੂੰ ਤਾਂ ਸਾਡਾ ਤਾਂ ਇੱਕ ਕੰਫਰਟ ਜ਼ੋਨ ਹੈਗਾ ਵਾ, ਅਸੀਂ ਕੰਮ ਕਰਦੇ ਇੱਕ ਦੂਜੇ ਨੂੰ।
ਹੂੰ ਹੂੰ
I am director sector, so ਮੈਨੂੰ ਤਾਂ ਹੁੰਦਾ ਮੈਨੂੰ ਮੇਰਾ ਡਾਇਰੈਕਟਰ ਜੋ ਮੇਰੇ ਤੋਂ ਚਾਹੁੰਦਾ ਉਹ ਮੇਰੇ ਤੋਂ ਕਢਾਵੇ।
ਹੂੰ ਹੂੰ
ਸੋ ਮੈਨੂੰ ਬਸ ਦੱਸਣ ਦੀ ਲੋੜ ਆ, ਮੈਂ ਫਿਰ ਕਰ ਦੇਣਾ ਕੰਮ। ਮੈਨੂੰ ਤਾਂ ਬੜਾ ਮਜ਼ਾ ਆਉਂਦਾ ਕੰਮ ਕਰਕੇ।
ਹੂੰ। ਤੇ ਜੇ ਮੈਂ ਗੱਲ ਕਰਾਂ ਐਂਟਰਟੇਨਮੈਂਟ ਦੀ, ਮਤਲਬ ਇਹ 'ਚ ਜੋ ਗਾਣੇ ਹੈਗੇ ਉਹ 'ਚ ਵੀ ਤੁਸੀਂ ਬੜੇ ਖੂਬਸੂਰਤ ਤਰੀਕੇ ਨਾਲ ਨਜ਼ਰ ਆ ਰਹੇ ਹੋ। ਖੰਡ ਵਰਗੀ ਜਿਹੜੇ ਗਾਣਾ ਹੈਗਾ ਉਹ 'ਚ ਵੀ ਤੁਸੀਂ ਤੁਹਾਡਾ ਅਲੱਗ ਅੰਦਾਜ਼ ਵੇਖਣ ਨੂੰ ਮਿਲਿਆ। ਤੇ ਹੁਣ ਵੀ ਇਹ ਜੋ ਸਕ੍ਰਿਪਟ ਹੈਗੀ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਨੂੰ ਛੂਹ ਰਹੀ ਹੈ, ਮਤਲਬ ਟ੍ਰੇਲਰ ਤੋਂ ਕਿਤੇ ਨਾ ਕਿਤੇ ਲੋਕ ਰਿਲੇਟ ਕਰ ਪਾ ਰਹੇ ਆ। ਤੇ ਜੇ ਮੈਂ ਗੱਲ ਕਰਾਂ ਪੁਰਾਣੇ ਜ਼ਮਾਨੇ 'ਚ ਵੀ, ਜਿੱਦਾਂ ਆਪਾਂ ਟ੍ਰੇਲਰ 'ਚ ਵੀ ਦੇਖਿਆ ਕਿ ਕੁੜੀ ਕਹਿੰਦੀ ਆ ਕਿ ਮੁੰਡੇ ਨੂੰ ਮੈਂ ਜਾਣਨਾ ਵਾ, ਉਹ ਕਿਵੇਂ ਜੇ ਹੈਗਾ ਕਿ ਮੈਨੂੰ ਅੱਗੇ ਜਾ ਕੇ ਧੋਖਾ ਨਾ ਦੇਵੇ। ਤੇ ਤੁਹਾਨੂੰ ਕੀ ਲੱਗਦਾ ਜਿੱਦਾਂ ਪਹਿਲੇ ਟਾਈਮ 'ਚ ਕਿਤੇ ਨਾ ਕਿਤੇ ਬਿਨਾਂ ਦੇਖਿਆ ਕੁੜੀ ਮੁੰਡੇ ਦਾ ਵਿਆਹ ਕਰ ਦਿੰਦੇ ਸੀ, ਜਾਣਨ ਦਾ ਮੌਕਾ ਨਹੀਂ ਮਿਲਦਾ ਸੀ, ਤੇ ਉਸ ਦੇ ਟਾਈਮ ਤੇ ਤੇ ਅੱਜ ਦੇ ਟਾਈਮ ਤੇ ਬਹੁਤ ਫਰਕ ਹੈਗਾ ਵਾ ਕਿ ਅੱਜ ਤਾਂ ਆਪਾਂ ਜਾਣਦੇ। ਤੁਹਾਨੂੰ ਕੀ ਲੱਗਦਾ ਕਿ ਉਹ ਟਾਈਮ ਜ਼ਿਆਦਾ ਵਧੀਆ ਸੀਗਾ ਕਿ ਜਦੋਂ ਆਪਾਂ ਸਾਡੇ ਪੇਰੈਂਟਸ ਵਿਆਹ ਕਰ ਦਿੰਦੇ ਸੀ, ਕਿ ਅੱਜ ਦਾ ਟਾਈਮ ਵਧੀਆ, ਆਪਾਂ ਪਹਿਲੇ ਇੱਕ ਦੂਜੇ ਨੂੰ ਜਾਣ ਲੈਂਦੇ, ਉਹ ਜ਼ਿਆਦਾ ਵਧੀਆ ਹੈ?
ਦੋਨੋਂ ਹੀ ਟਾਈਮ ਵਧੀਆ ਜੀ।
ਹੂੰ
ਦੇਖੋ, ਪਹਿਲਾਂ ਜਦੋਂ ਰਿਸ਼ਤੇ ਹੁੰਦੇ ਸੀ, ਦਿਖਾਇਆ ਨਹੀਂ ਸੀ ਜਾਂਦਾ ਘਰ ਵਾਲਾ, ਤੇ ਪਹਿਲਾਂ ਰਿਸ਼ਤਿਆਂ ਦੀ ਕਦਰ ਬਹੁਤ ਜ਼ਿਆਦਾ ਸੀਗੀ।
ਹੂੰ ਹੂੰ ਹੂੰ
ਹੁਣ ਲੋਕੀ ਬਹੁਤ ਜ਼ਿਆਦਾ ਸੋਚਣ ਲੱਗ ਗਏ, ਸਮਝਦਾਰ ਹੋ ਗਏ, ਕਲਯੁੱਗ ਦਾ ਟਾਈਮ ਚੱਲ ਰਿਹਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਹੁਣ ਲੋਕੀ, ਕੁੜੀਆਂ ਵੀ ਇੰਡੀਪੈਂਡੈਂਟ ਹੋ ਗਈਆਂ, ਹੁਣ ਆਪਣੇ ਫੈਸਲੇ ਖੁਦ ਲੈ ਸਕਦੀਆਂ ਤੇ ਆਪਣੇ ਲਈ ਵਧੀਆ ਪਾਰਟਨਰ ਚੂਜ਼ ਕਰ ਸਕਦੀਆਂ, ਜੋ ਚਾਹੁੰਦੀਆਂ ਉਹੀ ਮਿਲ ਸਕਦਾ ਉਹਨਾਂ ਨੂੰ।
ਹੂੰ ਰਾਈਟ।
ਸੋ ਅੱਜ ਕੱਲ੍ਹ ਕਮਿਊਨੀਕੇਸ਼ਨ ਕਰਕੇ ਵੀ I think ਵਧੀਆ ਹੋ ਗਿਆ ਕੰਮ, ਤੇ ਹੁਣ ਇੱਦਾਂ ਡਰ ਨਹੀਂ ਆ ਕਿਸੇ ਚੀਜ਼ ਦਾ ਕਿ ਕਿਸੇ ਦੇ ਸਹਾਰੇ ਰਹਿਣਾ ਜਾਂ ਕਿਸੇ ਦੇ ਆਪਾਂ ਪੈਸਿਆਂ 'ਤੇ ਪਲਣਾ।
ਹੂੰ। ਪਰ ਇਹ ਚੀਜ਼ ਨਹੀਂ ਲੱਗਦਾ ਕਿ ਜਿੰਨੇ ਚੀਜ਼ਾਂ ਜ਼ਿਆਦਾ ਓਪਨ ਅਪ ਹੋਈਆਂ ਵਾ, ਲੇਕਿਨ ਉਨੇ ਹੀ ਜ਼ਿਆਦਾ ਰਿਸ਼ਤੇ ਵੀ ਟੁੱਟਣ ਲੱਗ ਗਏ ਕਿਤੇ ਨਾ ਕਿਤੇ?
ਸੋ ਵਾਟਸ ਦਾ ਪ੍ਰੋਬਲਮ?
ਮਤਲਬ ਕਿਤੇ ਨਾ ਕਿਤੇ ਕੁੜੀਆਂ ਨੂੰ ਹੂੰ ਹੂੰ
ਜੇ ਰਿਸ਼ਤੇ ਟੁੱਟ ਰਹੇ ਆ, ਕਿਤੇ ਨਾ ਕਿਤੇ ਵਾਈਬ ਮੈਚ ਨਹੀਂ ਕਰ ਰਹੀ।
ਹੂੰ
ਸੋ ਜਦੋਂ ਕੁੜੀ ਮੁੰਡਾ ਬॉयਫ੍ਰੈਂਡ ਗਰਲਫ੍ਰੈਂਡ ਬਣਦੇ ਆ, ਉਹ ਵੀ ਤਾਂ ਇੱਕ ਰਿਸ਼ਤਾ ਹੁੰਦਾ, ਉਹ ਵੀ ਤਾਂ ਟੁੱਟਦੇ ਆ ਨਾ।
ਹੂੰ ਹੂੰ ਹੂੰ
ਰਿਸ਼ਤੇ ਤਾਂ ਟੁੱਟਣ ਜੁੜਨ ਨੂੰ ਹੀ ਹੁੰਦੇ ਆ ਨਾ।
ਹੂੰ।
ਕੀ ਪ੍ਰੋਬਲਮ ਆ? ਤਾਂ ਕੀ ਹੋਇਆ? It's a life.
ਮਤਲਬ ਕਿਤੇ ਨਾ ਕਿਤੇ ਹੁਣ ਕੁੜੀਆਂ ਨੂੰ ਪਤਾ ਲੱਗ ਗਿਆ ਕਿ ਉਹ ਕੀ ਚਾਹੁੰਦੀਆਂ, ਕਿਉਂਕਿ ਪਹਿਲੇ ਕਿਤੇ ਨਾ ਕਿਤੇ ਉਹ ਨਹੀਂ ਬੋਲਦੀਆਂ ਸੀ, ਘਰ ਟਿਕੇ ਰਹਿੰਦੇ ਸੀਗੇ।
ਹਾਂ, ਦੇਖੋ, ਗਲਤ ਸਹੀ ਕੁਛ ਨਹੀਂ ਹੈਗਾ ਇਸ ਦੁਨੀਆ ਤੇ।
ਹੂੰ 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 ਹੂੰ
ਚੱਲਦੇ ਰਹੋ, ਜਿੰਨੀ ਦੇਰ ਵਾਈਬ ਮੈਚ ਕਰਦੀ ਆ ਕਿਸੇ ਇਨਸਾਨ ਨਾਲ ਰਹੋ, ਸਮਝੋ, ਰਿਸ਼ਤਾ ਬਚਾਉਣ ਦੀ ਕੋਸ਼ਿਸ਼ ਕਰੋ।
ਹੂੰ
ਜਦੋਂ ਤੁਹਾਡੇ ਮਤਲਬ ਹੁਣ ਐਂਡ ਹੋ ਗਿਆ ਨਾ ਬਿਲਕੁਲ ਕਿ ਹੁਣ ਅਸੀਂ ਕਰ ਹੀ ਨਹੀਂ ਸਕਦੇ, then it's okay, move on.
ਹੂੰ ਹੂੰ
What's the problem in this? ਕਿਉਂ ਇੰਨਾ ਸੋਚ ਕਿਉਂ ਰਹੇ ਆ ਆਪਾਂ ਹਰ ਚੀਜ਼ ਦਾ?
ਰਾਈਟ। ਹੂੰ
ਰਾਈਟ ਰੋਂਗ, ਜਦੋਂ ਦਿਲ ਆ ਤੁਹਾਡਾ ਉਦੋਂ ਚੀਜ਼ਾਂ ਕਰੋ, ਆਪਣੇ ਹਿਸਾਬ ਨਾਲ ਚੱਲੋ। ਤੁਹਾਨੂੰ ਕੀ ਚਾਹੀਦਾ? ਤੁਸੀਂ ਸੈਟੀਸਫਾਈਡ ਹੋ ਲਾਈਫ 'ਚ?
ਹੂੰ
ਨਹੀਂ ਸੈਟੀਸਫਾਈਡ ਹੋ? ਕਿਉਂ ਨਹੀਂ ਸੈਟੀਸਫਾਈਡ ਹੋ? ਪੁੱਛੋ ਆਪਣੇ ਆਪ ਨੂੰ, ਕੁਐਸਚਨ ਕਰੋ, ਓਕੇ ਆਹ ਰੀਜ਼ਨ ਆ, Then ਭੱਜੋ ਉੱਥੋਂ।
ਹੂੰ। ਇੱਕ ਸ਼ਹਿਨਾਜ਼ ਜੋ ਆਪਾਂ ਬਿਗ ਬੌਸ 'ਚ ਦੇਖੀ ਸੀ, ਫਿਰ ਇੱਕ ਬਾਹਰ ਆਉਣ ਤੋਂ ਬਾਅਦ ਦੇਖੀ, ਤੇ ਇੱਕ ਸ਼ਹਿਨਾਜ਼ ਜੋ ਹੁਣ ਦੇਖ ਰਹੇ ਆ, ਬਹੁਤ ਜ਼ਮੀਨ ਆਸਮਾਨ ਦਾ ਅੰਤਰ ਆਪਾਂ ਦੇਖ ਰਹੇ ਹਾਂ। ਇੱਕ ਸ਼ਹਿਨਾਜ਼ ਜੋ ਬਹੁਤ ਕਿਤੇ ਨਾ ਕਿਤੇ ਚੁਲਬੁਲੀ ਸੀ, ਬਿਨਾਂ ਸੋਚੇ ਬੋਲ ਦਿੰਦੀ ਸੀ, ਹੁਣ ਬਹੁਤ ਮੈਚਿਓਰਿਟੀ ਵਾਲੀ ਸ਼ਹਿਨਾਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਹਾਲਾਂਕਿ ਦੋਵੇਂ ਰੂਪ ਤੁਹਾਡੇ ਸਾਰਿਆਂ ਨੂੰ, ਤੁਹਾਡੇ ਫੈਨਸ ਨੂੰ ਪਸੰਦ ਆ ਰਹੇ ਨੇ, ਤੁਹਾਡੇ ਚਾਹਣ ਵਾਲਿਆਂ ਨੂੰ, ਲੇਕਿਨ ਤੁਹਾਨੂੰ ਕਿਹੜਾ ਜ਼ਿਆਦਾ ਬੈਟਰ ਲੱਗਦਾ ਸੀਗਾ ਕਿ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹ ਸ਼ਹਿਨਾਜ਼ ਨੂੰ ਖੋਣਾ ਪਿਆ ਆਪਣੇ ਆਪ ਨੂੰ ਜਾਂ ਕਿਤੇ ਕਿਤੇ ਦੱਬਣਾ ਪਿਆ ਕੁਝ ਚੀਜ਼ਾਂ ਦੇ ਕਾਰਨ?
ਪਤਾ ਕੀ ਚੱਕਰ ਹੁੰਦਾ, ਮੈਂ ਤੁਹਾਨੂੰ ਦੱਸਦੀ ਹਾਂ। ਮਤਲਬ ਮੈਂ ਇਹ ਸੋਚ ਰਹੀ ਹਾਂ ਕਿ ਮੈਂ ਹਰ ਇੱਕ ਇੰਟਰਵਿਊ 'ਚ ਮੈਨੂੰ ਇੱਦਾਂ ਕਿਹਾ ਜਾ ਰਿਹਾ ਕਿ ਪਹਿਲਾਂ ਸ਼ਹਿਨਾਜ਼ ਸੋਚ ਸਮਝ ਕੇ ਨਹੀਂ ਬੋਲਦੀ ਸੀ, ਹੁਣ ਸ਼ਹਿਨਾਜ਼ ਸੋਚ ਸਮਝ ਕੇ ਬੋਲਦੀ।
ਹੂੰ
ਪਹਿਲਾਂ ਸ਼ਹਿਨਾਜ਼ ਬੋਲਦੀ ਸੇਮ ਸੀ, ਬਟ ਵਿਚਾਰੀ ਕੋਲ ਵਰਡਸ ਹੈ ਨਹੀਂ ਸੀ, ਵਰਡਸ ਦੀ ਕਮੀ ਸੀਗੀ।
ਹੂੰ ਵਰਡਸ ਨਹੀਂ ਸੀ। ਹੂੰ ਹੂੰ
ਉਹ ਇਸ ਕਰਕੇ ਥੋੜ੍ਹਾ ਕੁਛ ਵੀ ਆ ਰਿਹਾ ਸੀ ਮੂੰਹ 'ਚ ਬੋਲ ਦਿੰਦੀ ਸੀ, ਬਟ ਉਹ ਆਪਣੇ ਵਰਡਸ ਕਰਕੇ ਫੇਲ ਹੋ ਰਹੀ ਸੀ, ਤੇ ਲੋਕਾਂ ਨੂੰ ਲੱਗਦਾ ਸੀ ਕਿ ਵਿਚਾਰੀ ਕੁਛ ਵੀ ਬੋਲ ਰਹੀ ਆ, ਮਤਲਬ ਉਹ ਬਿੰਦਾਸ ਸੀਗੀ।
ਹੂੰ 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 ਹੂੰ
ਇੱਦਾਂ ਨਹੀਂ ਹੁੰਦਾ। ਹੁਣ ਮੇਰੇ ਕੋਲ ਡਿਸਕ੍ਰਾਈਬ ਕਰਨ ਲਈ ਬਹੁਤ ਸਾਰੇ ਵਰਡਸ ਨੇ, ਪਹਿਲਾਂ ਵਰਡਸ ਦੀ ਕਮੀ ਸੀ।
ਹੂੰ ਹੂੰ ਹੂੰ।
ਇੰਨਾ ਕੁ ਫਰਕ ਆ ਬਸ।
ਤੇ ਸ਼ਹਿਨਾਜ਼, ਜੇ ਗੱਲ ਕਰੀਏ, ਤੁਸੀਂ ਇਸ ਤੋਂ ਨਾਲ ਸਿੰਗਿੰਗ ਵੀ ਕਰਦੇ ਹੋ, ਇਸ ਫਿਲਮ 'ਚ ਬਹੁਤ ਖੂਬਸੂਰਤ ਗਾਣੇ, ਤੁਹਾਡਾ ਕਿਹੜਾ ਸਭ ਤੋਂ ਜ਼ਿਆਦਾ ਫੇਵਰੇਟ ਗਾਣਾ ਇਸ ਫਿਲਮ ਦਾ?
ਇਸ਼ਕ ਦੀਆਂ ਡੋਰਾਂ ਬਾਏ ਬੀ ਪ੍ਰਾਕ।
ਇਸ਼ਕ ਦੀਆਂ ਡੋਰਾਂ। ਤੁਸੀਂ ਅਗਰ ਦੋ ਲਾਈਨਾਂ ਗਾ ਸਕੋ, ਕਿਉਂਕਿ ਤੁਹਾਡੀ ਸਿੰਗਿੰਗ ਬਹੁਤ ਵਧੀਆ, ਪੰਜਾਬੀ 'ਚ ਜੇ ਹੋ ਜਾਏ ਤਾਂ ਮਜ਼ਾ ਆ ਜਾਏਗਾ।
ਓ ਗॉड, ਉਹ ਬਹੁਤ ਡਿਫਿਕਲਟ ਆ, ਮੈਨੂੰ ਲਿਰਿਕਸ ਵੀ ਨਹੀਂ ਪਤਾ।
ਕਿਉਂਕਿ ਕਾਫੀ ਟਾਈਮ ਹੋ ਗਿਆ, ਬਸ ਦੋ ਲਾਈਨਾਂ। ਚਲਿਏ ਠੀਕ, ਤੇ ਬੈਸਟ ਆਫ ਲੱਕ ਤੁਹਾਡੀ ਫਿਲਮ ਲਈ।
Thank you.
ਬਹੁਤ ਸਾਰੀ ਤੁਹਾਨੂੰ ਬੈਸਟ ਵਿਸ਼ੇਸ ਕਿ ਵਧੀਆ ਕੱਲ ਆਪਾਂ ਸਾਰੇ ਦੇਖਿਆ ਜਾ ਕੇ ਟ੍ਰੇਲਰ ਬਹੁਤ ਵਧੀਆ ਤੇ ਮੂਵੀ ਵੀ ਮੈਨੂੰ ਪਤਾ ਬਹੁਤ ਵਧੀਆ ਆਉਣ ਵਾਲੀ ਹੈ, ਤੇ ਤੁਹਾਨੂੰ ਬਹੁਤ ਜ਼ਿਆਦਾ ਬੈਸਟ ਵਿਸ਼ੇਸ ਤੇ thank you Punjab Tak ਦੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
Thank you.